ਸੋ ਕੀ ਹਾਲ ਚਾਲ ਨੇ ਜੀ ਬਾਈ ਸਾਰਿਆਂ ਦੇ? ਅੱਜ ਦਾ ਸ਼ੂਟ ਆਪਣਾ ਫੇਰ ਅੱਜ ਚੰਡੀਗੜ੍ਹ ਹੈ ਪੋਡਕਾਸਟਾਂ ਦਾ, ਤੇ ਅੱਜ ਆਪਾਂ ਨਿਕਲਦੇ ਹਾਂ ਘਰੋਂ।
ਬਾਏ ਕਰੀ ਵਿਚਾਰੇ ਨੂੰ, ਬਾਏ ਕਰ। ਬਾਏ।
ਟਾਈਮ 7 ਵਜੇ ਸੂਰਜ ਨਿਕਲਿਆ ਜੀ ਬਾਹਰ, ਦੇਖੋ ਚੜ੍ਹਦਾ ਹੀ ਸੂਰਜ ਹਲੇ, ਕਿਉਂਕਿ ਫਿਰ ਚੰਡੀਗੜ੍ਹ ਜਾਣਾ ਨਾ, ਜਲਦੀ ਪਹੁੰਚਣਾ ਪੈਣਾ ਜੀ ਸਾਨੂੰ। ਥੋੜ੍ਹਾ ਤੇਜ਼। ਲਓ ਜੀ, ਇਹ ਮਾਨਸਾ ਕੈਂਚੀਆਂ ਆ ਗਈਆਂ, ਹੁਣ ਬੱਸ ਦੀ ਵੇਟ ਹੋ ਰਹੀ ਹੈ। ਆਹ ਸਾਡਾ ਬੰਦਾ ਵੀ ਖੜ੍ਹਾ ਇੱਧਰ, ਇਹ ਵੀ ਵੇਟ ਕਰੀ ਜਾਂਦਾ।
ਉਹ ਸੱਚ ਮੈਂ ਤਾਂ ਭੁੱਲ ਗਿਆ।
ਲਓ ਜੀ, ਬੱਸ 'ਚ ਆਏ ਤੇ ਕਰਨ ਸੋਚੀ ਜਾਂਦਾ ਵੀ ਕੀ ਕੀ ਸਵਾਲ ਪੁੱਛੀਏ ਅੱਜ।
ਲਓ ਜੀ, ਆਪਾਂ ਪਹੁੰਚ ਗਏ ਹਾਂ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ।
ਲਓ ਜੀ, ਯੂਨੀਵਰਸਿਟੀ ਪਹੁੰਚ ਗਏ, ਜ਼ਿਆਦਾ ਟਾਈਮ ਨਹੀਂ ਲੈਂਦੇ ਅੱਜ ਆਪਾਂ। ਦੇਖੋ ਯੂਨੀਵਰਸਿਟੀ ਸਾਰੀ ਕਿੱਡੀ ਵੱਡੀ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ।
ਤੇ ਮਿੱਤਰ ਪਿਆਰਾ ਆਪਣਾ ਮੋਟਰਸਾਈਕਲ ਚੱਕਣ ਗਿਆ ਹੋਇਆ।
ਇਹ ਆਪਣਾ ਸਮਾਨ ਪਿਆ।
ਆਪ ਪੱਗ ਬੰਨ੍ਹਦਾ, ਅੱਜ ਮੇਰੇ ਵੀ ਪੱਗ ਬੰਨ੍ਹਾਤੀ। ਕਹਿੰਦਾ ਪਰਨਾ ਬੰਨ੍ਹ ਲਾ, ਕਹਿੰਦਾ ਚਲਾਨ ਵੀ ਹੋ ਸਕਦਾ। ਚੰਡੀਗੜ੍ਹ 'ਚ ਤੁਹਾਨੂੰ ਪਤਾ ਹੀ ਹੈ ਚਲਾਨ ਬਹੁਤ ਹੁੰਦੇ ਆ। ਉਹ ਕਾਲੇ ਹੋ ਗਏ, ਖੜ੍ਹ ਜਾਓ।
ਲਓ ਜੀ, ਨਿਕਲ ਚੁੱਕੇ ਹਾਂ ਆਪਾਂ ਆਪਣੀ ਪਹਿਲੀ ਇੰਟਰਵਿਊ ਵਾਸਤੇ। ਦੇਖੋ ਰੋਡ ਚੰਡੀਗੜ੍ਹ ਦੀ, ਆਹ ਰਕਸ਼ਾ ਕਿਵੇਂ ਖੜੇ ਖੜੇ ਰਾਹ 'ਚ। ਦੇਖੋ ਤੁਸੀਂ ਫੁੱਲ ਦੇਖੋ ਕਿੰਨੇ ਘੈਂਟ ਹੈ ਨਾ, ਦੋਨਾਂ ਸਾਈਡਾਂ ਤੇ ਲੱਗੇ ਹੋਏ ਨੇ। ਕਿੰਨੀ ਸੋਹਣੀ ਵਧੀਆ ਲੱਗ ਰਹੀ ਹੈ ਨਾ ਸੜਕ ਆਪਾਂ ਨੂੰ। ਪਰ ਆਪਣੀਆਂ ਸੜਕਾਂ ਦੀ ਗੱਲ ਵੱਖਰੀ ਹੈ, ਉਹ ਦਰਖਤ ਹੁੰਦੇ ਉੱਚੇ ਉੱਚੇ ਜਿਹੇ, ਸੜਕਾਂ ਦੀ ਛਾਂ ਹੁੰਦੀ ਹੈ, ਇੱਥੇ ਛਾਂ ਛੂੰ ਹੈ ਨਹੀਂ। ਦੇਖੋ ਬੱਲਾ ਬੱਲਾ ਬੱਲਾ, ਕਿੱਡੀਆਂ ਬਿਲਡਿੰਗਾਂ ਉੱਚੀਆਂ, ਆਹ ਤਾਂ ਐਂ ਲੱਗਦਾ ਜਿਵੇਂ ਉੱਤੇ ਆਊਗੀ। ਲਓ ਜੀ, ਆਪਾਂ ਇੱਥੇ ਆ ਕੇ ਵੇਟ ਕਰ ਰਹੇ ਹਾਂ ਬੰਦੇ ਦੀ। ਚੱਕੋ ਜੀ, ਆਪਣਾ ਪੋਡਕਾਸਟ ਸ਼ੁਰੂ ਹੋ ਗਿਆ।
ਦੇਖੋ, ਕੋਈ ਵੀ ਚੀਜ਼ ਨੂੰ ਸ਼ਾਸਤਰ ਹਰ ਚੀਜ਼ ਦਾ ਕਲਾਕਾਰੀ ਦਾ ਹੋਵੇ, ਐਕਟਿੰਗ ਦਾ ਹੋਵੇ, ਰਾਜਨੀਤੀ ਦਾ ਹੋਵੇ।
ਵਧੀਆ ਘਰ ਸੀ ਬਾਈਆਂ ਨੇ, ਚਾਹ ਪਾਣੀ ਪਹਿਲਾਂ ਵਧੀਆ ਪਿਆ। ਹੁਣ ਆਪਣਾ ਲਓ ਜੀ, ਹੁਣ ਅਸੀਂ ਫਲੈਟ 'ਚ ਪਹੁੰਚ ਚੁੱਕੇ ਹਾਂ, ਇੱਥੇ ਅਸੀਂ ਰਾਤ ਦੀ ਸਾਡੀ ਰਿਹਾਇਸ਼ ਅੱਜ। ਇਹ ਵੀ ਯਾਰ ਦੋਸਤ ਦਾ ਹੀ ਹੈ ਫਲੈਟ। ਅਤੇ ਦੇਖੋ ਨਿੱਕੇ ਨਿੱਕੇ ਜਿਹੇ ਰੂਮ ਨੇ ਇੱਥੇ, ਵਧੀਆ ਵੈਸੇ, ਪਰ ਸਾਫ਼ ਸਫਾਈ ਵਧੀਆ। ਅਤੇ ਆਹ ਦੇਖੋ ਇਹਨਾਂ ਦਾ ਜਿਹੜੇ ਰਹਿੰਦੇ ਇੱਥੇ ਸੰਦ ਸੰਦੇੜਾ ਉਹਨਾਂ ਦਾ। ਬਾਹਰ ਦਾ ਵਿਊ ਦੇਖੋ ਕਿੰਨਾ ਘੈਂਟ ਹੈ। ਇਹ ਦਾ ਐਡਰੈਸ ਹੈ ਜੀ ਨਿਊ ਚੰਡੀਗੜ੍ਹ 'ਚ। ਪੂਰਾ ਘੈਂਟ ਮਾਹੌਲ ਹੈ। ਬੜੀਆਂ ਉੱਚੀਆਂ ਉੱਚੀਆਂ, ਆਹ ਪਤਾ ਨਹੀਂ ਕੀ ਵਿਚਾਲੇ ਛੱਡਿਆ ਪਿਆ ਇਹਨਾਂ ਨੇ ਬਣਾ ਕੇ। ਆਹ ਦੇਖੋ, ਆਹ ਘਾਹ ਕੱਢਣ ਲੱਗੇ ਪਏ ਆ, ਗੱਡੀਆਂ ਹੀ ਗੱਡੀਆਂ। ਲਓ ਜੀ, ਦੁਬਾਰਾ ਆਪਾਂ ਫੇਰ ਪਹੁੰਚ ਚੁੱਕੇ ਹਾਂ ਯੂਨੀਵਰਸਿਟੀ, ਕਿਉਂਕਿ ਅਗਲੇ ਹੁਣ ਅਗਲੀ ਇੰਟਰਵਿਊ ਕਰਨੀ ਹੈ।
ਚੁੱਕੋ ਜੀ, ਆਪਾਂ ਪਹੁੰਚ ਗਏ ਅਗਲੇ ਇੰਟਰਵਿਊ ਤੇ। ਅਕਾਲੀ ਸ਼੍ਰੋਮਣੀ ਅਕਾਲੀ ਦਲ ਦਾ ਬੰਦਾ ਜੀ ਇਹ।
ਇਹ ਯੂਨੀਵਰਸਿਟੀ ਦੇ, ਪੰਜਾਬ ਯੂਨੀਵਰਸਿਟੀ ਹੋਸਟਲ ਦੇ ਰੂਮ ਐਡੇ ਐਡੇ ਨਿੱਕਾ ਜਿਹਾ ਰੂਮ ਹੈ।
ਤੇ ਆਹ ਉਹ ਰੂਮ ਹੈ ਜੀ ਜਿਹੜੇ ਹੋਸਟਲਾਂ 'ਚ, ਚੰਡੀਗੜ੍ਹ ਹੋਸਟਲ 'ਚ ਮਿਲਦੇ ਨੇ ਆਪਾਂ ਨੂੰ ਇੱਥੇ ਬੱਚਿਆਂ ਨੂੰ, ਯੂਨੀਵਰਸਿਟੀ ਪੜ੍ਹਦੇ ਵਾਲਿਆਂ ਨੂੰ। ਦੇਖੋ, ਬਹੁਤ ਹੀ ਛੋਟੇ ਛੋਟੇ ਜਿਹੇ ਰੂਮ ਨੇ ਵੀ। ਤੇ ਲਓ ਜੀ, ਹੁਣ ਆਪਾਂ ਹੋ ਗਏ ਘਰ ਨੂੰ ਵਾਪਸ।
ਆਪਣੇ ਵਿਊ ਹੈ, ਕੋਈ ਪਤਾ ਵੀ ਨਹੀਂ ਕਿਹੜੀ ਵੀਡੀਓ ਚੱਲ ਜੇ।
ਫਿਰ ਨਿਕਲਦੇ ਜਲਦੀ ਜਲਦੀ ਨਿਕਲੀਏ ਘਰ ਨੂੰ, ਕਿਉਂਕਿ ਫਿਰ ਲੇਟ ਹੋ ਜਾਵਾਂਗੇ ਨਾ।
ਬਾਲੀ ਨਹੀਂ ਮੈਂ ਦੂਰ ਰੱਖਿਆ।
ਤੇ ਸਾਨੂੰ ਰਸਤੇ 'ਚ ਹਾਜ਼ਮ ਨਹੀਂ ਲੱਗੇ। ਚਲੋ ਜੀ, ਹੁਣ ਆਪਾਂ ਘਰੇ ਚੱਲਦੇ ਹਾਂ। ਬਾਏ ਬਾਏ, ਧੰਨਵਾਦ।